ਹੁਸ਼ਿਆਰਪੁਰ ਦੇ ਹਲਕਾ ਸ਼ਾਮ 84 ਨੇੜੇ ਪੈਂਦੇ ਪਿੰਡ ਬੈਂਸਾ ਖੁਰਦ ਤੋਂ ਸ਼ਰਮਨਾਕ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਦੇ ਕੁਝ ਜਾਤ ਹੰਕਾਰੀ ਲੋਕਾਂ ਵੱਲੋਂ ਧੰਤਾਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਂ ਦੇਣ ਦੀ ਗੱਲ ਆਖੀ ਗਈ ਹੈ ਜਾਣਕਾਰੀ ਅਨੁਸਾਰ ਪਿੰਡ ਦੇ ਕੁਝ ਜਾਤ ਹੰਕਾਰੀ ਜ਼ਿਮੀਂਦਾਰਾਂ ਵੱਲੋਂ ਇਹ ਫਰਮਾਨ ਜਾਰੀ ਕੀਤਾ ਗਿਆ ਹੈ ਕਿ ਉਹ ਰਵਿਦਾਸੀਆ ਭਾਈਚਾਰੇ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਨਹੀਂ ਮਨਾਉਣ ਦੇਣਗੇ ਜਿਸ ਸਬੰਧੀ ਭਾਈਚਾਰੇ ਵੱਲੋਂ ਪ੍ਰਸ਼ਾਸਨ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ ਪਰ ਪ੍ਰਸ਼ਾਸਨ ਨੇ ਵੀ ਕੋਈ ਟੁਕਮੀ ਕ ਅੱਜ ਸਾਡੇ ਧਿਆਨ ਦੇ ਵਿੱਚ ਇੱਕ ਨਵਾਂ ਬੁਟਾ ਆਇਆ ਸਾਡੇ ਹੁਸ਼ਿਆਰਪੁਰ ਦੇ ਵਿੱਚ ਟਾਂਡਾ ਰੋਡ ਤੇ ਲਾਚੋਆਰ ਦੇ ਲਾਗੇ ਬੈਂਸਾ ਖੁਰਦ ਪਿੰਡਾ ਜਿੱਥੇ 1995-96 ਤੋਂ ਪੰਚਾਇਤੀ ਮਤੇ ਦੇ ਅਨੁਸਾਰ ਸਰਕਾਰੀ ਗੁਰੂ ਰਵਿਦਾਸ ਧਰਮਸ਼ਾਲਾ ਬਣੀ ਹੋਈ ਆ ਜਿੱਤੇ ਸਰਕਾਰੀ ਗ੍ਰਾਂਟਾਂ ਲੱਗੀਆਂ ਹੋਈਆਂ ਔਰ 1995-96 ਤੋਂ ਜਿਹੜਾ ਸਾਡਾ ਜ਼ਲੀਲ ਸਮਾਜ ਆ ਸਾਡੇ ਸਮਾਰ ਸਮਾਜ ਆ ਉਹ ਹਰ ਸਾਲ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪਰਵਾ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਰਾਜ਼ਮਾਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਹਰ ਸਾਲ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪਰਵਾ ਉਹ ਬੜੀ ਸ਼ਰਧਾ ਨਾਲ ਮਨਉਂਦੇ ਆ ਪਰ ਇਸ ਵਾਰ ਇੱਕ ਰੂੜੀਵਾਦੀ ਕੁਝ ਜ਼ਿੰਮੇਦਾਰਾਂ ਵੱਲੋਂ ਉੱਥੇ ਕਿਹਾ ਗਿਆ ਆ ਕਿ ਇਸ ਵਾਰ ਜਮਾਤ ਸਮਾਜ ਨੂੰ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪਰਮਾਨਾਮ ਦੇ ਲਈ ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ ਜਾਊਗਾ ਅਤੇ ਉਸ ਆ ਗੁਰੂ ਰਵਿਦਾਸ ਜੀ ਦੀ ਧਰਮਸ਼ਾਲਾ ਦੇ ਵਿੱਚ ਬੋਲੇ ਸੋਨਰ ਕਾ ਆ ਕੇ ਜਿਹੜੇ ਨਾਰੇ ਆ ਗੁਰੂ ਰਵਿਦਾਸ ਜੀ ਦੇ ਜਿਆਦਾ ਜਿਹੜੇ ਨਾਰੇ ਆ ਉਹ ਨਹੀਂ ਲੱਗਣਦੇ ਨੇ ਜੈਕਾਰਤ ਦੇ ਦੇ ਜਿਹੜੇ ਨਾਰੇ ਆ ਉਹ ਨਹੀਂ ਲੱਗਣਦੇ ਨੇ ਔਰ ਸਾਡੇ ਸਾਥੀਆਂ ਨੇ ਪਿੰਡ ਵਾਸੀਆਂ ਨੇ ਹੁਸ਼ਿਆਰ ਪ੍ਰਸ਼ਾਸਨ ਨੂੰ ਇਹਦੇ ਬਾਰੇ ਵਿੱਚ ਅਪਲੀਕੇਸ਼ਨ ਵੀ ਦਿੱਤੀ ਸੀ ਜਿਹਦੀ ਕੋਈ ਸੁਣਵਾਈ ਨਹੀਂ ਜਿਹਦੀ ਹਲੇ ਤੱਕ ਕੋਈ ਸੁਣਵਾਈ ਨਹੀਂ ਹੋਈ ਬੈਸੇ ਤਾਂ ਅਸੀਂ ਪਿੰਡ ਵਾਲੇ ਨਾਲ ਪਰ ਅਸੀਂ ਆਪਣੀ ਗੱਲ ਰੱਖਣੀ ਚਾਹੁੰਦੇ ਆ ਪਿੰਡ ਵਾਲਿਆਂ ਨਾਲ ਵੀ ਸਾਡੀ ਗੱਲ ਹੋਈ ਆ ਉਹ ਵੀ ਇਸ ਗੱਲ ਤੇ ਸਹਿਮਤ ਆ ਅਸੀਂ ਉਹਨਾਂ ਨੂੰ ਗੱਲ ਦੱਸੀ ਕੀ ਬਵਾਸਾ ਬੈਠ ਕੇ ਨੇ ਪੈਰੀਂ ਰਾਮਾ ਸੁਮੀ ਨੇ ਮਹਾਤਮਾ ਜੋਤੀਬਰਾ ਫੂਲੇ ਨੇ ਇੱਕ ਗੱਲ ਕਹੀ ਸੀ ਜਿਹੜਾ ਕਰਮ ਤੁਹਾਨੂੰ ਮਾਨ ਸਨਮਾਨ ਨਹੀਂ ਦਿੰਦਾ ਜਿਹੜਾ ਕਰਮ ਤੁਹਾਨੂੰ ਬਰਾਬਰਤਾ ਦਾ ਅਧਿਕਾਰ ਨਹੀਂ ਦਿੰਦਾ ਜਿਹੜਾ ਕਰਮ ਤੁਹਾਨੂੰ ਨੀਜਿਤ ਖੁੰਦਾ ਆ ਉਸ ਕਰਮ ਨੂੰ ਛੱਡ ਦਿਓ ਉਸ ਕਰਮ ਨੂੰ ਠੁਕਰਾ ਦਿਓ ਔਰ ਅਸੀਂ ਵੀ ਅੱਜ ਆਪਣੇ ਸਮਾਂ ਨੂੰ ਇਹ ਗੱਲ ਕਹਿੰਦੇ ਆ ਜੇਕਰ ਉਹ ਲੋਕ ਤੁਹਾਨੂੰ ਗੁਰੂ ਰਵਿਦਾਸ ਮਹਾਰਾਜੀ ਦਾ ਗੋਟ੍ਰਮ ਨਾਮ ਦੇ ਲਈ ਗੁਰੂ ਗ੍ਰੰਥ ਸਾਹਿਬ ਸਾਹਿਬ ਨੂੰ ਤੁਹਾਨੂੰ ਨਹੀਂ ਦਿੰਦਾ ਜਿਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਆ ਤਾਂ ਗੜਨ ਦੀ ਵਜਾਏ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਗੁਰਪ੍ਰਬਨਾਮ ਦੀ ਵਜਾਏ ਤੁਸੀਂ ਬੱਲਾ ਡੇਰੇ ਜਾ ਕੇ ਉੱਥੋਂ ਅੰਮ੍ਰਿਤ ਬਾਣੀ ਲੈ ਕੇ ਆਓ ਔਰ ਅਮਨ ਦਾ ਅੰਮ੍ਰਿਤ ਬਾਣੀ ਨੂੰ ਰੱਖ ਕੇ ਇੱਕ ਮਾਣ ਸਨਮਾਨ ਦੇ ਨਾਲ ਆਪਣੇ ਗੁਰੂ ਦਾ ਜਿਹੜਾ ਗੁਰਪਰਵਾਹ ਉਹ ਮਨਾਓ ਇਸ ਕਰਕੇ ਅਸੀਂ ਪੂਰੇ ਸਮਾਜ ਨੂੰ ਕਹਿੰਦੇ ਆ ਐਤਵਾਰ ਨੂੰ ਐਤਵਾਰ ਨੂੰ ਪਿੰਡ ਵਿੱਚ ਸ਼ਾਮੀ 4 ਵਜੇ ਦੀ ਮੀਟਿੰਗ ਰੱਖੀ ਗਈ ਆ ਸ਼ਾਮੀ 4 ਵਜੇ ਪਿੰਡ ਬੈਂਸਾ ਖੁਰਦ ਲਾਚੋਆੜ ਦੇ ਲੱਗੇ ਸਾਰੇ ਸਾਥੀਆਂ ਨੂੰ ਬੇਨਤੀ ਆ ਉਥੇ ਵੱਡੀ ਗਿਣਤੀ ਚ ਪਹੁੰਚੋ ਤਾਂ ਜੋ ਇਸ ਪਿੰਡ ਦਾ ਜਿਹੜਾ ਮਸਲਾ ਆ ਉਹ ਹੱਲ ਕੀਤਾ ਜਾਵੇ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਆ ਇਹ ਜਿਹੜਾ ਬੈਂਸਾ ਖੁਰਦ ਪਿੰਡ ਆ ਇਹ ਸ਼ਾਮ 84 ਹਲਕੇ ਦੇ ਵਿੱਚ ਹੁੰਦਾ ਆ ਜਿੱਥੇ ਦੀ ਜਿਹੜੀ ਸੀਟ ਆ ਉਹ ਐਸ்சி ਰਿਜ਼ਰਵ ਆ ਔਰ ਐਸ ਟਾਈਮ ਉਥੇ ਦਾ ਜਿਹੜਾ ਐਮਐਲਏ ਆ ਉਹਦਾ ਨਾਮ ਆ ਡਾਕਟਰ ਰਵਜੋਦ ਜੋ ਕਿ ਐਸ ਟਾਈਮ ਕੈਬਨਿਟ ਮੰਤਰੀ ਆ ਜੇਕਰ ਐਸਸੀ ਕੈਬਨਿਟ ਮੰਤਰੀ ਦੇ ਖਲਕੇ ਦੇ ਵਿੱਚ ਜਿਹੜੇ ਸ਼ਡਿਊਲ ਦਾ استاد ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਪੁਰਵਾ ਉਹ ਆਜ਼ਾਦੀ ਨਾਲ ਨਹੀਂ ਮਨਾ ਸਕਦੇ ਤਾਂ ਹੋਰ ਉਸ ਹਲਕੇ ਦੇ ਵਿੱਚ ਅਸੀਂ ਉਸ ਕੈਬਨਿਟ ਮੰਤਰੀ ਦੇ ਕੋਲੋਂ ਆਪਾਂ ਕੀ ਉਮੀਦ ਰੱਖਾਂਗੇ ਇਸ ਕਰਕੇ ਮੇਰੀ ਕੈਬਨਿਟ ਮੰਤਰੀ ਮਾਣਦੇ ਹਾਂ ਕਿ ਜੋ ਤੁਹਾਡਾ ਪ੍ਰਯੋਗਕ ਇਹਨੂੰ ਬੇਨਤੀਆ ਕਿ ਉਹ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕਰਾਂ ਤਾਂ ਜੋ ਜਿਹੜੇ ਦਲਿਤ ਸਮਾਜ ਦੇ ਲੋਕ ਆ ਉਹ ਆਪਕੇ ਗੁਰੂ ਜੀ ਜਿਹੜਾ ਗੁਰਪ੍ਰਵਾ ਉਹ ਮਾਨ ਸਰ ਮਾਨ ਦੇ ਨਾਲ ਮਨਾ ਸਕਣ ਜਾਂ ਕਿ ਜਾਪਾਂ